ਅਫਰੀਕੀ ਦੇਸ਼ਾਂ ਦੇ ਦੌਰੇ ਤੇ ਗਏ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੇ ਘਾਨਾ ਵਿੱਚ ਕਿਹਾ ਕਿ ਅੱਤਵਾਦ ਇੱਕ ਅਜਿਹਾ ਦੰਸ਼ ਹੈ ਜੋ ਸਰਹੱਦਾਂ ਨਹੀਂ ਜਾਣਦਾ ਅਤੇ ਪੂਰੀ ਦੁਨੀਆ ਦੀਆਂ ਸਮੂਹਿਕ ਕੋਸ਼ਿਸ਼ਾਂ ਨਾਲ ਇਸ ਦਾ ਖਾਤਮਾ ਕੀਤਾ ਜਾਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਚੁਣੌਤੀ ਦਾ ਸਾਹਮਣਾ ਕਰ ਰਹੇ ਘਾਨਾ ਨਾਲ ਇਕਜੁੱਟਤਾ ਵੀ ਜ਼ਾਹਰ ਕੀਤੀ। ਗੁਜਰਾਤ ਦੰਗਿਆਂ ਦੇ ਦੌਰਾਨ ਗੁਲਬਰਗ ਸੁਸਾਇਟੀ ਹੱਤਿਆਕਾਂਡ ਦੇ 24 ਦੋਸ਼ੀਆਂ ਦੀ ਸਜ਼ਾ ਤੇ ਫੈਸਲਾ ਸੋਮਵਾਰ ਨੂੰ ਵੀ ਟਲ ਗਿਆ। ਅਹਿਮਦਾਬਾਦ ਦੀ ਵਿਸ਼ੇਸ਼ ਅਦਾਲਤ ਹੁਣ 17 ਜੂਨ ਨੂੰ ਸਜ਼ਾ ਦਾ ਐਲਾਨ ਕਰੇਗੀ। ਕੋਰਟ ਨੇ ਇਸ ਮਾਮਲੇ ਵਿੱਚ 36 ਲੋਕਾਂ ਨੂੰ ਪਹਿਲਾਂ ਹੀ ਬਰੀ ਕਰ ਦਿੱਤਾ ਸੀ। ਸ਼ੰਕਰਾਚਾਰਿਆ ਸਵਾਮੀ ਸਵਰੂਪਾਨੰਦ ਤੇ ਅਮਰ ਸਿੰਘ ਨੇ ਹਮਲਾ ਕੀਤਾ ਹੈ। ਅਮਰ ਸਿੰਘ ਨੇ ਸ਼ੰਕਰਾਚਾਰਿਆ ਵੱਲੋਂ ਮਥੁਰਾ ਕਾਂਡ ਲਈ ਅਖਿਲੇਸ਼ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਏ ਜਾਣ ਦੀ ਨਿੰਦਾ ਕੀਤੀ ਹੈ। ਅਮਰ ਸਿੰਘ ਨੇ ਕਿਹਾ, ਸਵਰੂਪਾਨੰਦ ਜੀ, ਤੁਸੀਂ ਕਿਤੇ ਵੀ ਹੋ, ਮੈਨੂੰ ਮੁਆਫ ਕਰਨਾ, ਪਰ ਜੇਕਰ ਲੋੜ ਪਈ ਤਾਂ ਬਦਰੀ ਧਾਮ ਵਾਲੀ 3 ਘੰਟੇ ਵਾਲੀ ਗੱਲ ਜਨਤਕ ਕਰ ਦੇਵਾਂਗਾ। ਲਾਲੂ ਯਾਦਵ ਦੇ ਬੇਟੇ ਤੇ ਬਿਹਾਰ ਦੇ ਡਿਪਟੀ ਸੀਐਮ ਤੇਜਸਵੀ ਯਾਦਵ ਨੇ ਮਸ਼ਹੂਰ ਟੌਪਰਸ ਘੋਟਾਲੇ ਵਿੱਚ ਬੀਜੇਪੀ ਨੂੰ ਕਰੜੇ ਹੱਥੀਂ ਲਿਆ। ਉਹਨਾਂ ਨੇ ਆਰੋਪ ਲਗਾਇਆ ਕਿ ਮੋਦੀ ਸਰਕਾਰ ਦੇ ਮੰਤਰੀ ਗਿਰਿਰਾਜ ਸਿੰਘ ਘੋਟਾਲੇ ਦੇ ਮੁੱਖ ਸਾਜ਼ਿਸ਼ਕਰਤਾ ਬੱਚਾ ਰਾਏ ਦੇ ਪਾਰਟਨਰ ਨੇ। ਯਾਦਵ ਨੇ ਟਵਿੱਟਰ ਤੇ ਕੇਂਦਰੀ ਮੰਤਰੀ ਗਿਰਿਰਾਜ ਸਿੰਘ ਅਤੇ ਬੱਚਾ ਰਾਏ ਦੀ ਤਸਵੀਰ ਵੀ ਸਾਂਝੀ ਕੀਤੀ ਹੈ ਅਤੇ ਲਿਖਿਆ ਕਿ ਟੌਪਰਸ ਘੋਟਾਲੇ ਦੇ ਮੁੱਖ ਸਾਜ਼ਿਸ਼ਕਰਤਾ ਤੇ ਕੇਂਦਰੀ ਮੰਤਰੀ ਗਿਰਿਰਾਜ ਸਿੰਘ ਦਾ ਚਿੱਤਰ ਸਾਂਝਾ ਕਰ ਰਿਹਾ ਹਾਂ। ਬਿਹਾਰ ਟੌਪਰਸ ਘੋਟਾਲੇ 'ਚ ਇੱਕ ਹੋਰ ਖੁਲਾਸਾ ਹੋਇਆ। ਬਿਹਾਰ ਬੋਰਡ ਦੇ ਚੇਅਰਮੈਨ ਲਾਲਕੇਸ਼ਵਰ ਪ੍ਰਸਾਦ ਦੀ ਪਤਨੀ ਅਤੇ ਜੇਡੀਯੂ ਦੀ ਸਾਬਕਾ ਵਿਧਾਇਕ ਊਸ਼ਾ ਸਿਨਹਾ ਦੀ ਡਿਗਰੀ ਵੀ ਫਰਜ਼ੀ ਹੈ। ਸਾਲ 2010 ਦੀਆਂ ਵਿਧਾਨ ਸਭਾ ਚੋਣਾਂ ਦੇ ਸਮੇਂ ਡਾਕਟਰ ਊਸ਼ਾ ਸਿਨਹਾ ਨੇ ਜੋ ਜਾਣਕਾਰੀ ਦਿੱਤੀ ਸੀ, ਉਸ ਦੇ ਮੁਤਾਬਕ 12 ਸਾਲ 'ਚ ਉਹਨਾਂ ਨੇ ਬੀਏ ਅਤੇ 13 ਸਾਲ 'ਚ ਬੀਐਡ ਪਾਸ ਕਰ ਲਈ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵਿਦੇਸ਼ੀ ਯਾਤਰਾਵਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਰਾਸ਼ਟਰੀ ਜਨਤਾ ਦਲ ਦੇ ਪ੍ਰਮੁੱਖ ਲਾਲੂ ਯਾਦਵ ਨੇ ਕਿਹਾ ਕਿ ਮੋਦੀ ਐਨਆਰਆਈ ਬਣ ਗਏ ਨੇ। ਉਹਨਾਂ ਨੇ ਦੁਨੀਆ ਭਰ ਦੇ ਨੇਤਾਵਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਹ ਪ੍ਰਧਾਨ ਮੰਤਰੀ ਮੋਦੀ ਲਈ ਦੁਨੀਆ ਦਾ ਪ੍ਰਧਾਨ ਮੰਤਰੀ ਵਰਗਾ ਅਹੁਦਾ ਬਣਾ ਦੇਣ। ਸੋਮਵਾਰ ਨੂੰ ਚਾਰਾ ਘੋਟਾਲਾ ਮਾਮਲੇ 'ਚ ਸੀਬੀਆਈ ਦੀ ਅਦਾਲਤ 'ਚ ਪੇਸ਼ ਹੋਣ ਲਈ ਲਾਲੂ ਰਾਂਚੀ ਪੁੱਜੇ ਸਨ। ਸੀਨੀਅਰ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਜਗਦੀਸ਼ ਟਾਈਟਲਰ ਵਿਰੁੱਧ 1984 ਦੇ ਦੰਗੇ ਦੇ ਮਾਮਲੇ ਵਿੱਚ ਫਿਰ ਤੋਂ ਮੁਕੱਦਮਾ ਸ਼ੁਰੂ ਹੋ ਸਕਦਾ ਹੈ। ਇਹਨਾਂ ਭਿਆਨਕ ਦੰਗਿਆਂ ਵਿੱਚ 3000 ਲੋਕ ਮਾਰੇ ਗਏ ਸਨ। ਗ੍ਰਹਿ ਮੰਤਰਾਲੇ ਦੇ ਮੁਤਾਬਕ ਵਿਸ਼ੇਸ਼ ਜਾਂਚ ਟੀਮ ਇਸ ਮਾਮਲੇ 'ਚ ਇਹਨਾਂ ਦੰਗਿਆਂ ਦੇ ਸ਼ਿਕਾਰ ਸਿੱਖਾਂ ਨੂੰ ਇਨਸਾਫ ਦਿਵਾਉਣ ਲਈ ਟਾਈਟਲਰ ਅਤੇ ਹੋਰ ਵਿਅਕਤੀਆਂ ਵਿਰੁੱਧ ਮੁੜ ਤੋਂ ਮੁਕੱਦਮਾ ਸ਼ੁਰੂ ਕਰ ਸਕਦੀ ਹੈ। ਯੂਪੀ ਦੇ ਕੈਰਾਨਾ ਵਿੱਚ ਹਿੰਦੂ ਪਰਿਵਾਰਾਂ ਦੇ ਪਲਾਇਨ ਦਾ ਸੱਚ ਸਾਹਮਣੇ ਆਇਆ ਹੈ। ABP news ਦੀ ਪੜਤਾਲ ਰਾਹੀਂ ਪਤਾ ਲੱਗਿਆ ਹੈ ਕਿ ਪਲਾਇਨ ਕਰਨ ਵਾਲੇ ਪਰਿਵਾਰ ਦੀ ਲਿਸਟ ਵਿੱਚ ਸ਼ਾਮਲ ਲੋਕ ਰੋਜ਼ਗਾਰ ਮੰਦਾ ਹੋਣ ਅਤੇ ਅਪਰਾਧਕ ਘਟਨਾਵਾਂ 'ਚ ਵਾਧਾ ਹੋਣ ਦੇ ਕਾਰਨ ਕੈਰਾਨਾ ਛੱਡ ਕੇ ਗਏ ਨੇ, ਜਦਕਿ ਮੁਸਲਮਾਨ ਭਾਈਚਾਰੇ ਦੇ ਡਰਾਵੇ ਵਾਲੀ ਗੱਲ ਦੀ ਹਾਮੀ ਕਿਸੇ ਨੇ ਨਹੀਂ ਭਰੀ। ਬੀਤੇ ਦਿਨੀ ਬੀਜੇਪੀ ਸਾਂਸਦ ਹੁਕਮ ਸਿੰਘ ਨੇ ਦਾਅਵਾ ਕੀਤਾ ਸੀ ਕਿ ਕੈਰਾਨਾ ਵਿੱਚ ਰਹਿ ਰਹੇ 300 ਤੋਂ ਜ਼ਿਆਦਾ ਹਿੰਦੂ ਪਰਿਵਾਰ ਮੁਸਲਮਾਨਾਂ ਦੇ ਖੌਫ ਦੀ ਵਜ੍ਹਾ ਨਾਲ ਪਲਾਇਨ ਕਰ ਚੁੱਕੇ ਨੇ। ਬੀਜੇਪੀ ਸਾਂਸਦ ਨੇ 346 ਲੋਕਾਂ ਦੀ ਇੱਕ ਲਿਸਟ ਵੀ ਜਾਰੀ ਕੀਤੀ ਸੀ, ਜਿਸ ਦੇ ਬਾਅਦ ਇਸ ਮੁੱਦੇ ਤੇ ਸਿਆਸਤ ਵੀ ਸ਼ੁਰੂ ਹੋ ਗਈ। ਸ਼ਹਿਰੀ ਹਵਾਬਾਜ਼ੀ ਮੰਤਰੀ ਅਸ਼ੋਕ ਗਜਪਤੀ ਨੇ ਵਿਜੇ ਮਾਲਿਆ ਦੀ ਏਅਰਲਾਈਨਸ ਕੰਪਨੀ ਦੇ ਬੰਦ ਹੋਣ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਅਸੀਂ ਕਿੰਗਫਿਸ਼ਰ ਮਾਮਲੇ ਦੇ ਦੁਹਰਾਅ ਦੀ ਇਜਾਜ਼ਤ ਨਹੀਂ ਦੇਵਾਂਗੇ। ਮਾਲਿਆ 9000 ਕਰੋੜ ਰੁਪਏ ਦਾ ਕਰਜ਼ਾ ਨਾ ਮੋੜਨ ਦੇ ਮਾਮਲੇ 'ਚ ਹਾਲ ਹੀ 'ਚ ਵਿਦੇਸ਼ ਚਲੇ ਗਏ ਨੇ। ਮੰਤਰੀ ਨੇ ਕਿਹਾ ਕਿ ਕੋਈ ਵੀ ਏਅਰਲਾਈਨਸ ਵਿੱਤੀ ਸਮੱਸਿਆ ਦਾ ਸਾਹਮਣਾ ਕਰਦੀ ਹੈ ਤਾਂ ਸਰਕਾਰ ਉਸ ਨੂੰ ਹਲਕਾ ਸਹਾਰਾ ਦੇਣ ਲਈ ਤਿਆਰ ਹੈ।